ਹੈਂ? ਛੱਡ ਦੇ। ਹਾਂ?
ਉਹ ਤੁਹਾਡੇ ਕਿੰਨੇ ਪੈਸੇ ਬਣੇ ਸਮਾਨ ਦੇ?
ਨਹੀਂ, ਆਪਾਂ ਵੀ।
20 ਦੇ ਟਮਾਟਰ ਤੇ
ਚੱਲ।
ਕੀ ਕਰਨਾ? ਖਾਣੇ ਆ, ਖਾ ਲੈਣਾ। ਤੂੰ ਆਪਣੀ ਚੀਜ਼ੀ ਖਾ।
ਉਹ ਸਮਾਨ ਦੇ 20 ਦਾ ਟਮਾਟਰ, 10 ਦਾ ਅਦਰਕ, 10 ਦਾ ਤੇ 10 ਦਾ ਗੋਭੀ ਤੇ 20 ਦੇ ਮਟਰ ਸੱਚ।
ਨਾਨੀ। ਨਾਨੀ।
ਮੰਮਾ ਤੇ ਥੱਲੇ ਪੈਸੇ ਪਏ, ਮੰਮਾ ਨੂੰ ਫੜਾ ਦੇ। ਰੱਖ ਲਾ।
ਕੀ ਰੱਖ ਲਾ?
ਹੈਂ?
ਚੁੱਪ ਕਰ ਜਾ।
Ladu ਨੂੰ ਦੇ ਦੇ ਮੇਰੇ ਵੱਲੋਂ।
ਨਾਨੀ, ਇਹ ਖੋਲੋ। ਸੋਨਾ ਵਾਲਾ। Thank you. ਦਾਲ ਵਾਲੀ। मैंने देखा।
ਨਾਲੇ 70 ਰੁਪਏ।
ਇਹ ਕੀ ਕਰਦੀ?
ਚੁੱਪ ਕਰ। 20 ਦੇ ਉਹ ਮਟਰ ਲਿਆਂਦੇ ਸੀ, 10 ਦੀ ਗੋਭੀ।
ਆਹੋ। ਲੱਡੂ, ਕੀ ਖਾਣ ਡਿਆ ਵਾ? ਪਾਪਾ ਨੂੰ ਤੇ ਤੂੰ ਪੁੱਛਿਆ ਨਹੀਂ ਮਾਮਾ।
ਇਹ ਲੋ, ਇਹ ਲੋ ਪਾਪਾ, ਖਾ ਲੋ।
ਮੈਨੂੰ ਵੀ ਦੇ ਇੱਕ ਗੋਲਾ ਬੰਬ ਦਾ।
ਇਹ ਲੋ।
ਬੜੇ ਸਵਾਦ ਈ।
ਅੱਛਾ।
ਜਾਣਾ ਏ ਕੋਠੇ? ਹੈਂ? ਧੁੱਪ ਚੜ੍ਹੀ ਤੇ ਜਾਣਾ ਨੀ ਧੁੱਪੇ।
ਕਾਕੇ ਹੋਰ ਦੇ ਗੋਲੀ। ਕਾਕੇ ਗੋਲੀ ਹੋਰ ਖਵਾ।
ਪਾਣੀ ਪਾਣੀ ਧੁੱਪ।
ਇੱਕ ਗੋਲੀ ਹੋਰ ਦੇ। ਇੱਕੋ ਦੇ ਦੇ, ਬੜੀ ਸਵਾਦ ਈ। ਇੱਕ ਨਹੀਂ ਦੇਂਗਾ?
ਮੈਨੂੰ ਮਿੱਠਾ ਨਹੀਂ ਚੱਲ।
ਕਾਕੇ ਆ ਕੋਠੇ ਚੱਲੀਏ। ਚੱਲ ਆ ਜਾ, ਕੋਠੇ ਚੱਲੀਏ ਹੁਣ।
ਤਾਂ ਪਹਿਲੇ ਪਾਣੀ ਪੀ।
ਆ ਜਾ ਹੁਣ, ਚੱਲ ਕਾਕੇ ਚੱਲੀਏ।
ਹੈਂ?
ਆ ਜਾ, ਕੋਠੇ ਚੱਲੀਏ।
ਦੇ ਪਾਪਾ, ਆਪ ਖਾ ਲੋ। ਉਹ ਤਾਂ ਪਾਪਾ ਪਾਣੀ ਪੀ।
ਇਹਨੂੰ ਛੱਡ ਦੋ ਫਿਰ ਇੱਥੇ ਹੀ।
ਚੱਲ।
ਪਾਣੀ ਨਾਲ ਘਾਟਾ ਕਰਨ ਦੇ।
ਤੇ ਥੋੜਾ ਦੇਣਾ ਸੀ ਇਹਨੂੰ ਪਾਣੀ। ਨਹੀਂ ਥੱਲੇ।
ਆਹੋ।
ਚਲੋ, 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 ਉੱਪਰ ਚੱਲੇਂਗੇ।
ਚਲੋ, ਚਲੋ।
ਚਲੋ ਕੋਠੇ ਪਰ। ਕਾਕੇ ਕੋਠੇ ਜਾ ਕੇ ਕੀ ਕਰੇਂਗਾ, ਦੱਸ ਮੈਨੂੰ।
ਹੈਲੋ ਗਾਇਸ, ਮੈਂਨੇ ਹੁਣ ਤੋਂ ਬਾਥੇ ਜਾ, ਮੈਂਨੇ ਹੁਣ ਪਾਪਾ ਨਾ ਚੁੱਕਦਾ।
ਹੁਣ ਮੈਂ ਕੋਠੇ ਤੇ ਆਇਆ ਦੋਸਤੋ, ਚੈੱਕ ਕਰੋ।
ਮਾਮੂ।
ਹਾਂਜੀ।
ਮੈਂ ਵੀ ਇੱਥੇ ਆ।
ਉਹ ਇੱਧਰ ਕੋ ਕਰ ਲਿਆ ਮੰਜਾ।
ਅਈਆ ਆ ਚੜ ਗਿਆ ਆ ਗਿਆ। ਕਿੰਨੀ ਗੁੱਡੀ ਉੱਡਣ ਦੀ ਨਾ ਕੋਠੇ ਤੇ।
ਪਰੇਸ਼ਾਨ ਹੈ।
ਮਾਮੀ।
ਚੀਰਾ ਵੱਜ ਗਈ।
ਆ ਕੋਲੀ ਖਰਾਬ।
ਉਹ ਕਹਿੰਦਾ ਮੈਂ ਉੱਪਰ ਆਉਣ ਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹਾਂ ਹਾਂ ਆਹੋ, ਮੁੱਕਰ
ਮੈਂ ਕਿਹਾ ਕੌਣ ਕਹਿਣ ਦਿਆ ਫਿਰ? ਦੋਨੇ ਮੁੱਕਰ ਗਏ ਆ। ਸੁਣਾਵਾਂ ਰਿਕਾਰਡਿੰਗ ਤੈਨੂੰ?
ਭਾਈ ਮੰਮੀ ਨੇ ਆਪਣੇ ਕੋਲ ਕਹਿ ਤਾ।
ਗਏ ਹੁਣ ਤੈਨੂੰ ਪਤਾ ਪੈਰ ਪੈਰ ਤੇ ਮੁੱਕਰਨਾ ਹੀ, ਪੈਰ ਪੈਰ ਤੇ ਮੁੱਕਰਦਾ ਹਰਾਮ ਦਾ।
ਮੰਮੀ ਨੇ ਆਪਣੇ ਕੋਲ ਲਾਤਾ।
ਨਹੀਂ, ਮੈਨੂੰ ਕੀ ਲੋੜ ਪਈ ਕਹਿਣ ਦੀ? ਜੇ ਕਿਹਾ ਹੁੰਦਾ ਤੇ ਉਹਨੇ ਕਹਿਣਾ ਨਹੀਂ ਸੀ। ਹਾਂ,
ਉਹ ਅੱਗੇ ਨਾ ਪਲਟ ਜੇ।
ਅੱਗੇ ਬੁੱਝੇ ਨੇ ਪਲਟ ਜਾਣਾ
ਲੱਡੂ ਨਾ ਆ ਗਿਆ, ਡਿੱਗ ਜਾਏਗਾ, ਮੱਥਾ ਮੁੱਥਾ ਪਾਟ ਜੂਗਾ ਤੇਰਾ।
ਐਵੇਂ ਕਿਤੇ ਸੱਟ ਪੇਟ ਲਵਾ ਲੂਗੀ।
ਅੰਨੇ ਮੈਂ ਕਹਣਾ ਹੁਣ ਮੁੱਕੇ ਖਾਣੇ ਆ, ਮੈਂ ਦੁੱਧ ਵੀ ਨਹੀਂ ਦੇਣਾ ਤੁਮ ਦੇ ਆਖੇ।
ਮੱਥਾ ਪਾਟ ਜਾਣਾ ਤੇਰਾ, ਵੇਖੀ।
ਮਮਾ, ਮੈਨੂੰ ਪੁੱਛ
ਉਹ ਵਾਲੀ ਫੁੱਕਦੀ।
ਤੇ ਉਹ
ਤੇਰੇ ਮੂੰਹ ਨੂੰ ਪਵਾ ਬੋ ਮੇਰੇ ਬੱਚੇ। ਮੰਮਾ।
ਲੱਡੂ, ਇੱਕ ਚੀਜ਼ੀ ਮੈਨੂੰ ਦੇ ਦੇ, ਮੈਂ ਵੀ ਖਾਣੀ ਆ।
ਇੱਥੇ।
ਤੇਰੇ ਕੋਲ ਹੈਗੀ ਢਿੱਡੀ ਚ ਪਾਈ ਤੂੰ ਚੀਜ਼ ਦੇ ਦੇ ਨਾ।
ਢਿੱਡ ਫੁੱਲ ਲਗਾ ਦਾ।
ਆਹ ਢਿੱਡ ਫੁੱਲ ਹੈਗਾ ਹੁਣ, ਕੋਈ ਗੁੰਜਾਇਸ਼ ਨਹੀਂ ਰੋਟੀ ਪਾਣੀ ਦੀ।
ਸਵਾਦਾ ਨਾ। ਢਿੱਡੀ ਭਰੀ ਏ ਆਪਣੀ, ਹਨਾ?
ਨਹੀਂ,
ਹਾਂ।
ਥੋੜੀ ਜੱਦਾ ਪਈ।
ਤੇ ਕੀ ਖਾਏਗਾ ਫਿਰ?
ਕਰੀ ਥੋੜੀ ਜਗ੍ਹਾ ਪਈ।
ਚੁਆਂਦਾ।
ਚੌਲ ਖਾਣੇ ਸਾਦੇ ਚੌਲ ਲੂਣ ਪਾ ਕੇ?
ਨਾ, ਆਹੋ, ਥੋੜੇ ਚਮਚੇ ਨਾ।
ਛੋਟਾ ਚਮਚਾ ਹੈ ਨਹੀਂ, ਪਤਾ ਨਹੀਂ ਕਿੱਥੇ ਗਿਆ ਛੋਟਾ ਚਮਚਾ। ਲਿਆਵਾਂ ਲੂਣ ਪਾ ਕੇ ਥੋੜੇ ਚੌਲ ਖਵਾ ਦਾਂ?
ਹਾਂ।
ਚੌਲ ਨਾਲ ਸਵਾਦ
ਮਮਾ, ਥੋੜਾ ਚਮਚਾ।
ਖਵਾ ਦੇ।
ਹੁਣ ਨਹੀਂ ਛੋਟਾ।
ਖਵਾ ਦੇ ਥੋੜੇ, ਇਹਦੇ ਨਾਲ ਇਹਨੇ ਮੇਰੇ ਹਿਸਾਬ ਨਾਲ ਸੋ ਜਾਣਾ।
ਪਲੀਜ਼ ਤੋ।
मेरा जान मेरी बात सुन, छोटा चमचा ना गुम हो गया है ना, अभी चावल खा ले नमक के साथ।
ਇੰਨਾ।
मैं दूसरे चमचे चावल का बड़े चमचे साथ।
ਮਮਾ ਜੀ, ਮਮਾ, ਨਾ ਨਾ ਨਾ, ਮੈਂ ਮੀਆ।
ਮੈਂ ਕਿੱਥੇ ਤੈਨੂੰ ਚੁੱਕਾਂਗੀ? ਮੈਂ ਚਾਵਲ ਲਿਆਵਾਂਗੀ।
ਮਮਾ, ਇਹ ਤੇ ਹੱਥ ਹੱਥ ਨਾ ਚੁੱਟੂ ਟੀਵੀ।
ਨਹੀਂ, ਬਾਹਰ ਨਹੀਂ ਜਾਣਾ, ਬਾਹਰ ਹਨੇਰਾ ਉਹ।
ਮੈਨੂੰ ਦੀ ਮਾਂ ਤੈਨੂੰ ਭੁੱਖ, ਫਿਰ ਮੈਂ ਤੈਨੂੰ ਕਿੱਥੋਂ ਦਵਾਂ? ਮੇਰਾ ਰੋਟੀ ਨਹੀਂ।
ਕਾਕੇ ਸਗੋਂ ਚੌਲ ਖਾ ਕੇ ਸੋ ਜਾ ਛੇਤੀ ਛੇਤੀ। ਨੀਨੀ ਕਰ ਲਾ ਸਗੋਂ।
ਹੈਂ? ਮੇਰੀ ਬਾਤ ਤਾਂ ਸੁਣ ਭਈਆ। ਲਿਆਵਾਂ ਚੌਲ, ਲਿਆਵਾਂ ਥੋੜੇ ਜਿਹੇ ਤੇ ਬਹਿ ਚੌਲ ਲੈ ਕੇ ਆਉਂਦੀ ਹਾਂ। ਨਾ ਬਹੁ ਲੈ ਗਿਆ ਚੁੱਕ ਕੇ। ਹੈਂ ਕੜੀ ਨਾ।
ਮੈਂ ਨੀ ਖਾਣੀ ਰੋਟੀ ਰਾਟੀ। ਖਾ ਲੈ ਬ੍ਰੈਡ ਵਾਧੂ ਆ।
ਮੈਂ ਕਿੱਥੇ ਪਾਏ ਆ? ਮੈਂ ਤਾਂ ਤੈਨੂੰ ਦਿੱਤੇ, ਮੈਂ ਕਿਹਾ ਲੈ। ਹਾਂ, ਮੈਂ ਨਹੀਂ ਪਾਏ। ਮੈਂ ਹਲਾਨੀ ਵੀ ਲੂਣ ਪਾਇਆ ਨਾ ਉੱਤੇ, ਹਿਲਾ ਲਾ ਇਹਨੂੰ।
ਖਾ ਲਾ ਸਗੋਂ ਸਵਾਦ ਗਈ। ਖਾ ਲਾ।
ਖਾ ਲੈ, ਖਾ ਲੈ, ਜਮ ਜਮ ਕਰ ਲੈ। ਲਿਆ ਮੈਂ ਖਵਾ ਦਾਂ ਮੰਮਾ ਆਪਣੇ ਬੱਚੇ ਨੂੰ। ਥੁੱਕ ਮਾਰ।
ਮੈਨੂੰ ਬੜੀ ਭੈੜੀ ਆਦਤ ਹੈਗੀ ਪੰਗੇ ਲੈਣ ਦੀ।
ਵੈਸੇ ਬੁੱਗੇ ਤੇ ਲੱਗ ਗਏ ਓਏ। ਦੇਖ ਏਦਾਂ ਖਾ ਲਾ।
ਮੈਨੂੰ ਜਮਜਮਾ ਦਹੀਂ ਦਹੀਂ ਦੱਦ ਕੋਹਰ ਫਿਰ ਸੁਣੋ।
ਇੱਕ ਹੁੰਦਾ ਮਾਮੂ, ਮੈਂ ਤੈਨੂੰ ਕਹਾਣੀ ਸੁਣਾਉਣਾ, ਠੀਕ ਹੈ? ਇੱਕ ਹੁੰਦਾ ਮਾਮੂ, ਇੱਕ ਹੁੰਦਾ ਲੱਡੂ।
ਇੱਥੇ ਬਹਿ ਕੇ ਸੁਣਾਣਾ ਇੱਥੇ।
ਉੱਥੇ ਬਹਿ ਕੇ ਸੁਣਨਾ, ਇੱਥੇ ਮਜ਼ਾ ਨਹੀਂ ਨਾ ਆਉਣਾ।
ਨਾਲ ਪਾਪਾ ਵੀਡੀਓ ਬਾਗ, ਠੀਕ ਹੈ? ਕੀ ਖਾਣਾ ਫਿਰ ਫਿਰ ਗੁਰਾਨੀ।
ਜਾਨ।
ਮੇਰੀ ਗੱਲ ਤੇ ਸੁਣ।
ਹਾਂ।
ਇੱਕ ਹੁੰਦਾ ਲੱਡੂ, ਇੱਕ ਹੁੰਦਾ ਮਾਮੂ।
ਅੱਛਾ।
ਮਾਮੂ ਸੌ ਜਾਂਦਾ ਚੱਦਰ ਲੈ ਕੇ, ਠੀਕ ਹੈ? ਮਾਮੂ ਚੱਦਰ ਲੈ ਕੇ ਸੋ ਜਾਂਦਾ ਵਾ।
ਬ ਬ ਬ ਬ।
ਤੇ ਫਿਰ ਜਿਹੜਾ ਲੱਡੂ ਹੁੰਦਾ ਨਾ, ਉਹਦੇ ਪਿੱਛੇ ਗ੍ਰੈਨੀ ਆ ਜਾਂਦੀ, ਉਹਨੇ ਹੱਥ 'ਚ ਡੰਡਾ ਫੜਿਆ ਹੁੰਦਾ ਵਾ। ਆਹੋ, ਲੱਡੂ ਦੇ ਪਿੱਛੇ। ਤੇ ਬਾਅਦ ਦੇ ਵਿੱਚ ਲੱਡੂ ਜਦੋਂ ਚੌਲ ਨਹੀਂ ਨਾ ਖਾਂਦਾ ਤੇ ਗ੍ਰੈਨੀ ਉਹਦੇ ਡੰਡਾ ਮਾਰਦੀ ਹੈ। ਚੌਲ ਖਾ ਲਾ ਛੇਤੀ ਛੇਤੀ। ਖਾ ਲਾ ਚੌਲ। ਜਮ ਜਮ ਕਰਨੇ ਆ, ਸਵਾਦ। ਜਲਦੀ ਜਲਦੀ ਖਾ ਲਾ, ਫਿਰ ਆਪਾਂ ਦੋਵੇਂ ਕਹਾਣੀਆਂ ਉਹਦੇ 'ਚ ਫਿਰ ਆਪਾਂ ਚੱਦਰ 'ਚ ਵੜ ਕੇ ਨਾ ਭੂਤਾਂ ਦੀ ਕਹਾਣੀਆਂ ਸੁਣਾਂਗੇ, ਠੀਕ ਹੈ?
ਡੈਨੀ ਬਲੀ।
ਆਹੋ, ਗ੍ਰੈਨੀ ਵਾਲੀ ਭੂਤਾਂ ਵਾਲੀ ਕਹਾਣੀ ਆਪਾਂ ਸੁਣਾਂਗੇ, ਠੀਕ ਹੈ?
ਇਹ ਤਾਂ ਡੈਨੀ ਨੇ ਇਹ ਡੰਡਾ ਪੱਥਰ ਬੀ ਪੀ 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 ਤੇ ਨਮ ਚੁਲੈਲ ਥੋ ਡੈਨੀ ਇਹ ਤਾਂ ਭੂਤ ਬੱਚਾ।
ਬੀਬੀ ਨੂੰ ਪਤਾ ਨਹੀਂ ਕੋਈ ਜਾਂਦਾ ਸੀ, ਆਵਾਜ਼ ਹਿੱਲੀ ਜਾਂਦੀ ਆ।
ਮਮਾ ਬੱਚਾ ਚੋਲ ਬਾਲ ਵੇਚਣ ਨਹੀਂ ਜਮ ਜਮਾ ਤਾਲ।
ਉਹ ਲੱਗ ਗਿਆ ਪਰਨੀਤੀ ਵਾਲਾ ਪਾੜ।
ਉਹ ਬਹੁ ਜਮ ਜਮਾ ਤਾਲ।
ਹਲੇ ਵਿਖਾਣਾ ਉਹਨਾਂ ਨੇ।